ਸ਼ਾਹ ਜੀ, ਫਿਰ ਚਿੱਟੀਆਂ ਨਿੱਕਰਾਂ ਵਾਲੇ ਦੀ ਕੋਈ ਗੱਲ ਸੁਣਾ ਦੇ ਫਿਰ।
ਚਿੱਟੀਆਂ ਨਿੱਕਰਾਂ ਵਾਲਿਆਂ ਦੇ ਭਾਜੀ, ਜਦੋਂ ਇਹਨਾਂ ਦਾ ਦੌਰ ਆਇਆ ਨਾ, ਇਹ 8 ਵਜੇ ਵੀ ਜਾਂਦੇ ਸੀ, ਰਾਤ ਦੇ 9 ਵਜੇ ਵੀ ਜਾਂਦੇ ਸੀ, ਇਹਨਾਂ ਦੀ ਟੀਮ ਐਂਟਰੀ ਹੁੰਦੀ ਸੀ। ਜਦੋਂ ਇਹ ਚੱਲ ਗਏ, ਜਦੋਂ ਵੀ ਇਹਨਾਂ ਦੀ ਟੀਮ ਐਂਟਰ ਹੁੰਦੀ ਸੀ।
ਤੇ ਗੱਡੀਆਂ ਲਾਉਂਦੇ ਕਿੱਥੇ ਹੁੰਦੇ, ਦੇਖ ਲੈ, ਅਗਲੀ ਹਵੇਲੀ ਆਪਣੀ ਖੋਲ੍ਹਣੀ, ਉੱਥੇ ਰੱਖਣੇ, ਬਾਹਰ ਦੋ ਬਾਊਂਸਰ ਖੜ੍ਹੇ ਕਰਨੇ।
ਜੇ ਲੋਕਡਾਊਨ ਨਾ ਹੁੰਦਾ ਨਾ, ਤੇ ਕਬੱਡੀ ਦਾ ਲੋਕਡਾਊਨ ਇਹਨਾਂ ਨੇ ਉਦਾਂ ਹੀ ਲਾ ਦੇਣਾ।
ਲਾ ਦੇਣਾ, ਸਹੀ ਗੱਲ ਹੈ। ਬਹੁਤ ਜ਼ਿਆਦਾ ਇਹਨਾਂ ਨੇ ਮੇਲਾ।
ਜਿਹੜੇ ਦੂਜੇ ਟੱਚ ਵਾਲੇ ਬੰਦੇ ਵੀ ਆ ਗੈਂਗਸਟਰ ਜਿਹੇ, ਉਹ ਵੀ ਕੰਮ ਬਾਹਲਾ ਖਰਾਬ ਕੀਤਾ ਇਹਨਾਂ ਦੀ। ਬਸ ਐਂ ਯਾਰ, ਵਿੱਚ ਹੀ ਕੰਮ ਕੁਮ ਖਰਾਬ ਹੋ ਗਿਆ ਲੋਕ।
ਥੋੜ੍ਹਾ ਸੱਟਾਂ ਵੀ ਤਾਂ।
ਸੱਟਾਂ ਵੀ ਫਿਰ ਕਾਫੀ ਲੱਗ ਗਈਆਂ।
ਨਹੀਂ ਤਾਂ ਯਾਰ ਇਹਨਾਂ ਨੇ ਇੱਕ ਰਵਾਏ ਨਹੀਂ, ਅੱਖਾਂ 'ਚੋਂ ਪਾਣੀ ਨਹੀਂ ਸੁੱਟਦੇ ਹੁੰਦੇ ਜਿੱਦਾਂ ਇਹ ਰੇਡਰਾਂ ਨੂੰ ਕੁੱਟਦੇ ਹੁੰਦੇ ਸੀ।
ਇਹ ਬਿਨਾਂ ਰੇਡਰਾਂ ਤੋਂ ਵੀ ਖੇਡਦੇ ਆ ਯਾਰ। ਹੁਣ ਉਹ ਕਮਾਲਪੁਰੇ ਦਾ ਐਡਾ ਤਗੜਾ ਟੂਰਨਾਮੈਂਟ ਆ, ਉਹ ਬਿਨਾਂ ਰੇਡਰਾਂ ਤੋਂ ਖੇਡੇ ਤਾਂ ਵੀ ਫਸਟ। ਕਈ ਟੂਰਨਾਮੈਂਟ ਇਦਾਂ।
ਯਾਰ ਮਾਝੇ ਸ਼ੋਅ ਮੈਚ ਹੀ ਆਣਾ ਇਹਨਾਂ ਨੇ ਖੇਲਣਾ, ਤੇ ਸਾਰਾ ਮਾਝੇ ਵਾਲੇ ਰੇਡਰ ਵਧੀਆ ਹੁੰਦੇ ਯਾਰ, ਪੂਰੇ ਵਧੀਆ ਰੇਡਰ ਜਿਹਨਾਂ ਨੂੰ ਕਹਿੰਦੇ। ਇਧਰੋਂ ਇਹਨਾਂ ਨੇ ਦੋਵਾਂ ਨੇ, ਫਰਿਆਦ ਇਹਨੇ ਜਾਣਾ, ਫਰਿਆਦ ਭਾਈ ਨੇ ਨਾਲ ਸ਼ਾਜੀ ਨੇ ਜਾਂ ਤਾਰੀ ਭਾਈ ਨੇ ਇਧਰੋਂ ਜਾਣਾ, ਇਹਨਾਂ ਸਾਰੀਆਂ ਟੀਮਾਂ ਹਰਾ ਜਾਣੀਆਂ। 8-8, 9-9 ਜੱਫੇ ਉਹਦੇ ਇਕੱਲੇ ਦੇ। ਉਹ ਚੁੰਬੜ ਹੀ ਪਤਾ ਨਹੀਂ ਕਦੋਂ ਆ ਜਾਂਦਾ ਪਿੱਛੇ ਉਹਦੇ ਭਰਾਵਾ, ਸਹੀ ਗੱਲ ਆ। ਜਿਹੜਾ ਗਿੱਟਾ ਵਜਾਉਂਦਾ ਤਾਂ ਗੁੱਟ ਫੜ ਲੈਂਦਾ। ਸਹੀ ਗੱਲ ਆ।
4 ਸਾਲ ਸਾਰਿਆਂ ਦੇ।
ਸਾਂਭਣਾ ਵੀ ਪੈਂਦਾ।
ਸਾਂਭਣਾ ਪੈਂਦਾ।
ਉਹਨਾਂ ਸਾਂਭਿਆ ਕਿ ਨਹੀਂ ਦੱਸ?
ਸਹੀ ਗੱਲ ਆ। ਅਜੇ ਵੀ ਚੱਲੀ ਜਾਂਦੇ।
ਘਰ ਭਰਤਾ ਕਿ ਨਹੀਂ?
ਘਰ ਤਾਂ ਭਰਤਾ ਯਾਰ। ਪਰਮਾਤਮਾ ਦਾ ਬਹੁਤ ਸ਼ੁਕਰ ਆ।
ਬਹੁਤ ਐਂਡ ਬੰਦੇ ਉਹ। ਤੇ ਤੈਨੂੰ ਇਹਨਾਂ ਨੇ ਕਿੰਨਾ ਹੌਸਲਾ ਵਾ?
ਉਹਨਾਂ ਦਾ ਹੀ ਹੌਸਲਾ, ਜਿੰਨੇ ਮੈਂ ਛਿੱਤਰ ਖਾਨਾ ਨਹੀਂ।
ਬੰਦਾ ਫਿਰ ਹੱਥ ਖੜ੍ਹੇ ਕਰ
ਹਾਂ, ਮਾੜਾ ਬੰਦਾ ਤਾਂ ਹੱਥ ਖੜ੍ਹੇ ਕਰ ਜਾਂਦਾ।
ਜੱਫੇ ਯਾਰ ਜਿੰਨੇ ਮਰਜ਼ੀ ਉਹ ਰੇਡਰ, ਇਹਨਾਂ ਨੂੰ ਕਹਿੰਦੇ ਨਹੀਂ ਕਿ ਤੁਸੀਂ ਖਾਓ ਨਾ ਜਾਂ ਕਹੋ ਵੀ, ਇਹਨਾਂ ਨੂੰ ਮੂੰਹ ਹੀ ਨਹੀਂ।
ਯਾਰ ਸੱਚੀ ਨਹੀਂ ਨਾ ਕਿਹਾ ਵੀ ਕਿੰਨੇ ਖਾਓਗੇ, ਨਾ, ਨਾ। ਪਰ ਉਹ ਇਹ ਚਾਹੁੰਦੇ ਆ ਵੀ ਰੇਡਾਂ ਪਾਓ, ਰੇਡਾਂ ਪਾਓ। ਹੁਣ ਉਹ ਪਤਾ ਜੀ ਅਸੀਂ ਫੜਦੇ ਆ ਤੇ ਤੁਹਾਨੂੰ ਵੀ ਫੜਦੇ ਹੀ ਆ। ਇਹ ਗੱਲ ਆ।
ਉਹ ਚੀਜ਼ ਜਾਫੀ ਹੋ ਕੇ
ਹਾਂ, ਉਹ ਜਾਫੀ ਹੋ ਕੇ ਉਹਨਾਂ ਨੂੰ ਪਤਾ ਵੀ ਇਹਨਾਂ ਨੂੰ ਵੀ ਸਟਾਪ ਲੱਗਣੀ ਆ ਜੇ ਅਸੀਂ ਸਟਾਪ ਕਰਦੇ ਆ।
ਨਹੀਂ, ਉਹਨਾਂ ਰੇਡਰਾਂ ਨਾਲ ਲੋਕ ਲਾ ਜਾਂਦੇ ਹੁੰਦੇ ਕਦੀ ਕਦੀ। ਵੇਖ ਲੈ, ਜਿਹੜੀ ਟੀਮ ਤੋਂ ਇਦਾਂ ਹਾਰ ਗਈ ਸ਼ਕਰਪੁਰ ਉੱਥੇ ਪਿੱਛੇ ਆ, ਉਹੀ ਟੀਮ ਦਾ ਨਾਂ ਉੱਤੇ ਹੋ ਜਾਂਦਾ ਹੈਗਾ।
ਸਹੀ ਗੱਲ ਆ।
ਦੋ ਕੁ ਮੇਲੇ ਸ਼ਕਰਪੁਰ ਹਾਰੀ ਤੇ ਉਹ ਬੰਦੇ ਪਲੇਅਰ ਲਾ ਕਿੱਥੋਂ।
ਅੱਛਾ, ਇਹ ਦੇਖ, 3 ਸਾਲਾਂ 'ਚ, 2-3 ਸਾਲ 'ਚ ਟੂਰਨਾਮੈਂਟ ਹੀ ਦੋ ਹਰੇ, ਜਿੱਥੇ ਖੇਡੇ ਉਹ।
ਤੇ ਜਿਹਨਾਂ ਤੋਂ ਹਰੇ ਵੇਖ ਲਓ, ਉਹਨਾਂ ਦਾ ਨਾਂ ਕਿੱਦਾਂ ਹੋਇਆ।
ਇਕੱਲੇ ਦੋ ਟੂਰਨਾਮੈਂਟ ਹਰੇ।
ਮੋਟਰਸਾਈਕਲ ਜੋ ਸਾਰਾ ਕੁਝ।
ਉਹ ਟੀਮ ਨਾਮ ਚ ਆਉਂਦੀ ਉਦੋਂ।
ਹਾਂ, ਪੂਰਾ ਉਹਦਾ ਨਾਮ ਹੈਗਾ ਜਿਹੜੀ ਟੀਮ ਦਾ।
ਜਿਹੜੀ ਤਗੜੀ ਟੀਮ ਹਰਾਊਗਾ, ਉਹ ਕਿੰਨੇ ਉੱਪਰ ਜਾਂਦੇ ਆ, ਉਹਨਾਂ ਦਾ ਵੀ ਨਾਂ ਵਧੀਆ ਹੋਊਗਾ। ਚਲੋ, ਪਰਮਾਤਮਾ ਸਾਰਿਆਂ ਨੂੰ।
ਨਹੀਂ ਤਾਂ ਯਾਰ ਉਦਾਂ ਹੀ ਫਰਿਆਦ ਭਾਈ ਵੱਲ ਦੇਖ ਕੇ ਤੇ ਰੇਡਰ ਹੀ ਮੂੰਹ ਮੋੜ ਜਾਂਦੇ ਹੁੰਦੇ ਸੀ, ਟੱਚ ਹੀ ਨਹੀਂ ਮਾਰਦੇ ਸੀ।